ਬੋਲੇ ਸੋ ਨਿਹਾਲ।
ਕਿਉਂਕਿ ਇਹ ਕੱਲ੍ਹ ਨੂੰ ਹੋਰ ਬੱਚਿਆਂ ਤੇ ਵੀ ਅਸਰ ਪੈਂਦਾ। ਬਾਈਕਾਟ ਤਾਂ ਕਰ ਰਿਹਾ, ਕੱਲ੍ਹ ਨੂੰ ਜੇ ਉਹਦਾ ਬਾਈਕਾਟ ਕਰਾਂਗੇ ਪਰਿਵਾਰ ਦਾ ਤਾਂ ਦੂਜੇ ਬੱਚਿਆਂ ਨੂੰ ਸੇਧ ਮਿਲੂਗੀ ਵੀ ਹਾਂ, ਕੱਲ੍ਹ ਨੂੰ ਸਾਡੇ ਮਾਂ-ਬਾਪ ਨਾਲ ਵੀ ਇਹ ਹੋਊਗਾ, ਸਾਡੇ ਨਾਲ ਵੀ ਇਹ ਹੋਊਗਾ। ਬਾਈਕਾਟ ਕਰਨ ਦਾ ਮੇਨ ਕਾਰਨ ਇਹੀ ਹੈ ਕਿਉਂਕਿ ਹੋਰ ਬੱਚਿਆਂ ਨੂੰ ਸੇਧ ਮਿਲੂ, ਜੇ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਉਤਸ਼ਾਹਤ ਹੁੰਦੇ ਨੇ ਵੀ ਇਹਦਾ ਕੀ ਵਿਗਾੜ ਲਿਆ, ਇਹ ਵੀ ਦਰ ਤੇ ਰਹਿ ਹੀ ਰਹੇ ਨੇ।
ਇੱਕੋ ਪਿੰਡ ਦੇ ਵਿੱਚ ਰਹਿੰਦੇ ਮੁੰਡਾ ਕੁੜੀ ਦੇ ਵੱਲੋਂ ਲਵ ਮੈਰਿਜ ਕਰਵਾਈ ਗਈ ਸੀ, ਜਿਸ ਤੋਂ ਬਾਅਦ ਹੁਣ ਪਿੰਡ ਦੀ ਪੰਚਾਇਤ ਦੇ ਵੱਲੋਂ ਇਹਨਾਂ ਨੂੰ ਪਿੰਡ ਤੋਂ ਬਾਹਰ ਜਾਣ ਦਾ ਫਰਮਾਨ ਸੁਣਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਕੋ ਪਿੰਡ ਦੇ ਮੁੰਡਾ ਕੁੜੀ ਵਿਆਹ ਨਹੀਂ ਕਰਵਾ ਸਕਦੇ। ਦਰਅਸਲ ਇਹਨਾਂ ਵੱਲੋਂ ਲਵ ਮੈਰਿਜ ਕਰਵਾਈ ਗਈ ਸੀ, ਜਿਸ ਤੋਂ ਬਾਅਦ ਹੁਣ ਪੰਚਾਇਤ ਦੇ ਵੱਲੋਂ ਇਹਨਾਂ ਨੂੰ ਪਿੰਡ ਤੋਂ ਬਾਹਰ ਕੱਢਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਪਿੰਡ ਦੇ ਵਿੱਚ ਨਹੀਂ ਰਹਿ ਸਕਦੇ, ਇਸ ਦੇ ਨਾਲ ਬੱਚਿਆਂ ਦੇ ਉੱਤੇ ਤੇ ਨੌਜਵਾਨ ਪੀੜ੍ਹੀ ਉੱਤੇ ਗਲਤ ਅਸਰ ਪੈਂਦਾ ਹੈ। ਦੱਸ ਦਈਏ ਕਿ ਸਿਰਫ ਇਸੇ ਪਿੰਡ ਦੇ ਵੱਲੋਂ ਹੀ ਨਹੀਂ, ਹੋਰ ਵੀ ਬਹੁਤ ਸਾਰੇ ਪੰਜਾਬ ਦੇ ਪਿੰਡਾਂ ਦੀ ਪੰਚਾਇਤ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਇੱਕੋ ਪਿੰਡ ਦੇ ਮੁੰਡਾ ਕੁੜੀ ਜੇਕਰ ਪਿੰਡ ਦੇ ਵਿੱਚ ਵਿਆਹ ਕਰਵਾ ਲੈਂਦੇ ਨੇ ਤਾਂ ਫਿਰ ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ, ਉਹਨਾਂ ਦਾ ਸਮਾਜਿਕ ਤੌਰ ਦੇ ਉੱਤੇ ਬਾਈਕਾਟ ਕੀਤਾ ਜਾਵੇਗਾ। ਇਹ ਖਬਰ ਸਾਹਮਣੇ ਆਈ ਹੈ ਨਾਭਾ ਦੇ ਪਿੰਡ ਗਲਵੱਟੀ ਤੋਂ, ਜਿੱਥੇ ਲਵ ਮੈਰਿਜ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਇੱਕ ਮੁੰਡਾ ਕੁੜੀ ਜੋ ਕਿ ਇੱਕੋ ਪਿੰਡ ਦੇ ਰਹਿਣ ਵਾਲੇ ਸਨ, ਉਹਨਾਂ ਨੇ ਲਵ ਮੈਰਿਜ ਕਰਵਾਈ ਸੀ, ਜਿਸ ਤੋਂ ਬਾਅਦ ਹੁਣ ਪਿੰਡ ਦੀ ਪੰਚਾਇਤ ਦੇ ਵੱਲੋਂ ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਇਹ ਦੋਵੇਂ ਮੁੰਡਾ ਕੁੜੀ ਪਿੰਡ ਤੋਂ ਬਾਹਰ ਜਾ ਕੇ ਕਿਤੇ ਵੀ ਰਹਿ ਸਕਦੇ ਨੇ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਨਾਭਾ ਦੇ ਪਿੰਡ ਗਲਵੱਟੀ ਦੇ ਵਿੱਚ ਤਰਨਜੀਤ ਸਿੰਘ ਅਤੇ ਕੁੜੀ ਦਿਲਪ੍ਰੀਤ ਕੌਰ ਜਿਹੜੀ ਸੀ, ਉਹਨਾਂ ਨੇ 2016 ਦੇ ਵਿੱਚ ਲਵ ਮੈਰਿਜ ਕਰਵਾਈ ਸੀ, ਜਿਨ੍ਹਾਂ ਦੇ ਹੁਣ ਦੋ ਬੱਚੇ ਵੀ ਨੇ। ਇਹਨਾਂ ਦੇ ਵੱਲੋਂ ਲਵ ਮੈਰਿਜ ਤੋਂ ਬਾਅਦ ਪਿੰਡ ਤੋਂ ਬਾਹਰ ਰਿਹਾ ਗਿਆ, ਕਾਫੀ ਸਮਾਂ ਇਹ ਕਿਰਾਏ ਦੇ ਉੱਤੇ ਰਹੇ, ਇਹਨਾਂ ਦੇ ਦੋ ਬੱਚੇ ਵੀ ਨੇ ਹੁਣ ਤੇ ਹੁਣ ਪਿਛਲੇ 2 ਸਾਲਾਂ ਤੋਂ ਇਹ ਪਿੰਡ ਦੇ ਵਿੱਚ ਹੀ ਰਹਿ ਰਹੇ ਸਨ, ਜਿਸ ਤੋਂ ਬਾਅਦ ਹੁਣ ਪਿੰਡ ਦੀ ਪੰਚਾਇਤ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਬੱਚਿਆਂ ਦੇ ਉੱਤੇ ਤੇ ਨੌਜਵਾਨ ਪੀੜ੍ਹੀ ਦੇ ਉੱਤੇ ਗਲਤ ਅਸਰ ਪੈਂਦਾ ਹੈ, ਜਿਸ ਕਰਕੇ ਇਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਤਾਂ ਦੱਸ ਦਈਏ ਕਿ ਤਰਨਜੀਤ ਸਿੰਘ ਦੇ ਵੱਲੋਂ ਅਦਾਲਤ ਦਾ ਬੂਹਾ ਵੀ ਖੜਕਾਇਆ ਗਿਆ ਹੈ ਤੇ ਉਸ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਤਰਨਜੀਤ ਸਿੰਘ ਦਾ ਕਹਿਣਾ ਹੈ ਕਿ ਹਾਂ, ਮੈਂ 2016 ਦੇ ਵਿੱਚ ਆਪਣੇ ਹੀ ਪਿੰਡ ਦੀ ਕੁੜੀ ਦੇ ਨਾਲ ਵਿਆਹ ਕਰਵਾਇਆ ਸੀ, ਜਿਸ ਤੋਂ ਬਾਅਦ ਮੈਂ ਇਸ ਕੁੜੀ ਦੇ ਨਾਲ ਕਾਫੀ ਸਮਾਂ ਬਾਹਰ ਕਿਰਾਏ ਦੇ ਉੱਤੇ ਰਿਹਾ। ਹੁਣ ਮੇਰੇ ਦੋ ਬੱਚੇ ਵੀ ਨੇ, ਮੇਰਾ ਜੱਦੀ ਘਰ ਪਿੰਡ ਦੇ ਵਿੱਚ ਹੈ ਤੇ ਮੈਂ ਬਾਹਰ ਸਾਰੀ ਉਮਰ ਕਿਵੇਂ ਰਹਿ ਸਕਦਾ। ਉਸ ਦਾ ਕਹਿਣਾ ਹੈ ਕਿ ਜੇਕਰ ਮੈਨੂੰ ਨਾਭਾ ਅਦਾਲਤ ਦੇ ਵੱਲੋਂ ਇਨਸਾਫ ਨਾ ਦਿਵਾਇਆ ਗਿਆ ਤਾਂ ਫਿਰ ਮੈਂ ਹਾਈ ਕੋਰਟ ਦਾ ਰੁਖ ਕਰਾਂਗਾ। ਕੀ ਇਹ ਪੂਰਾ ਮਾਮਲਾ, ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਮਾਮਲਾ ਜੀ ਇਹ ਅੱਜ ਤੋਂ 8-10 7-8 ਸਾਲ ਪਹਿਲਾਂ ਇਹਨਾਂ ਦੀ ਆਪਣੇ ਕਰਮਜੀਤ ਸਿੰਘ ਦੀ ਬੇਟੀ ਤੇ ਕੁਲਵਿੰਦਰ ਸਿੰਘ ਦੇ ਬੇਟੇ ਨੇ ਆਪਸ ਵਿੱਚ ਵਿਆਹ ਕਰਾ ਲਿਆ ਸੀਗਾ। ਉਹ ਕਾਫੀ ਟਾਈਮ ਤੋਂ ਜਾਣੀ ਬਾਹਰ ਰਹਿ ਰਹੇ ਸੀਗੇ, ਹੁਣ ਸਾਲ 6 ਮਹੀਨੇ ਤੋਂ ਲਗਾਤਾਰ ਇੱਥੇ ਰਹਿ ਰਹੇ ਨੇ। ਇਹ ਜਦੋਂ ਵੀ ਜਾਣੀ ਲੰਘਦੇ ਨੇ, ਗੁੜੀਆ ਜਾਣ ਜਾਣ ਕੇ ਅੱਗੇ ਆਉਂਦੀ ਹੈ ਇਹਨਾਂ ਦੀ। ਇਹਨਾਂ ਨੂੰ ਇਹ ਪਰੇਸ਼ਾਨੀ ਆ। ਪਹਿਲਾਂ ਚਲੋ ਕੋਈ ਕਿਸੇ ਤਰ੍ਹਾਂ ਦੀ ਵੀ ਰੰਜਸਬਾਜੀ ਨਹੀਂ ਸੀਗੀ, ਜਦੋਂ ਹੁਣ ਬੇਟੀ ਉਹ ਅੱਗੇ ਹੋ ਕੇ ਵੀ ਮੈਨੂੰ ਕੌਣ ਆ ਕੱਢਣ ਵਾਲਾ, ਵੀ ਮੈਨੂੰ ਕੱਢ ਕੇ ਦਿਖਾਓ, ਇਹਨਾਂ ਨਾਲ ਜਾਣੀ ਵਧੀਕੀ ਕਰਦੀ ਆ ਉਹ ਹਰ ਪੱਖ ਤੋਂ। ਉਹ ਗੁੜੀਆ ਮੁੰਡੇ ਦੇ ਬਾਪ ਨਾਲ ਵੀ ਅਸੀਂ ਗੱਲਬਾਤ ਕੀਤੀ, ਅੱਜ ਤੋਂ 10-15 ਦਿਨ ਪਹਿਲਾਂ ਚੌਂਕੀ 'ਚ ਵੀ ਬੁਲਾਇਆ ਸੀਗਾ। ਉਹ ਕਹਿੰਦਾ ਜੀ ਮੈਂ ਇਹਨਾਂ ਦਾ ਪ੍ਰਬੰਧ ਕਰ ਦੂੰ, ਸਾਈਡ ਤੇ ਕਰ ਦੂੰਗਾ 30 ਤਰੀਕ ਤੱਕ। ਉਹਨੇ 30 ਤਰੀਕ ਤੱਕ ਦਾ ਸਮਾਂ ਲਿਆ ਸੀਗਾ। ਉਹ 30 ਤਰੀਕ ਦਾ ਸਮਾਂ ਲੈਣ ਦੇ ਬਾਵਜੂਦ ਵੀ ਉਹਨੇ ਬਾਹਰ ਕਿਤੇ ਸੈਟਿੰਗ ਕਰਨ ਦੀ ਬਜਾਏ ਇਹਨਾਂ ਤੇ ਹਰਾਸਮੈਂਟ ਦਾ ਮੇਰਾ ਖਿਆਲ ਆ ਸ਼ਾਇਦ ਕੇਸ ਕਰਤਾ। ਕਹਿੰਦੇ ਨੇ ਵੀ ਸਾਨੂੰ ਸੰਮਣ ਆ ਗਏ। ਯਾਨੀ ਸਾਡੀ ਪਿੰਡ ਦੀ ਹੁਣ ਜਿਹੜਾ ਅੱਜ ਦਾ ਇਕੱਠ ਹੋਇਆ, ਇਹ ਇਸੇ ਕਰਕੇ ਹੋਇਆ ਵੀ ਉਹਦਾ ਸੋਸ਼ਲ ਬਾਈਕਾਟ ਕੀਤਾ ਜਾਵੇ ਪਿੰਡ ਚੋਂ। ਨਾ ਤਾਂ ਮੇਰੇ ਕੋਲੇ ਕੋਈ ਅਥਾਰਟੀ ਆ ਵੀ ਹਾਂ ਮੈਂ ਉਹਨੂੰ ਪਿੰਡ ਚੋਂ ਬਾਹਰ ਕੱਢ ਸਕਾਂ। ਹਾਂ, ਇਹ ਪਬਲਿਕ ਬਾਈਕਾਟ ਅਸੀਂ ਜਿਵੇਂ ਸਾਡਾ ਸਮਾਜ ਆ, ਪਿੰਡ ਆ ਸਾਰਾ, ਉਹਦਾ ਸੋਸ਼ਲ ਬਾਈਕਾਟ ਕਰੂਗਾ, ਕਿਸੇ ਤਰ੍ਹਾਂ ਦੀ ਉਹਦੇ ਨਾਲ ਪਰਿਵਾਰ ਨਾਲ ਸਾਂਝ ਨਹੀਂ ਰੱਖੂਗਾ। ਇਸੇ ਵਾਸਤੇ ਅਸੀਂ ਜਿਹੜਾ ਅੱਜ ਦਾ ਇਕੱਠ ਆ ਇਸ ਕਰਕੇ ਰੱਖਿਆ ਸੀਗਾ, ਕਿਉਂਕਿ ਇਹ ਕੱਲ੍ਹ ਨੂੰ ਹੋਰ ਬੱਚਿਆਂ ਤੇ ਵੀ ਅਸਰ ਪੈਂਦਾ। ਬਾਈਕਾਟ ਤਾਂ ਕਰ ਰਿਹਾ, ਕੱਲ੍ਹ ਨੂੰ ਜੇ ਉਹਦਾ ਬਾਈਕਾਟ ਕਰਾਂਗੇ ਪਰਿਵਾਰ ਦਾ ਤਾਂ ਦੂਜੇ ਬੱਚਿਆਂ ਨੂੰ ਸੇਧ ਮਿਲੂਗੀ ਵੀ ਹਾਂ ਕੱਲ੍ਹ ਨੂੰ ਸਾਡੇ ਮਾਂ-ਬਾਪ ਨਾਲ ਵੀ ਇਹ ਹੋਊਗਾ, ਸਾਡੇ ਨਾਲ ਵੀ ਇਹ ਹੋਊਗਾ। ਬਾਈਕਾਟ ਕਰਨ ਦਾ ਮੇਨ ਕਾਰਨ ਇਹੀ ਹੈ ਕਿਉਂਕਿ ਹੋਰ ਬੱਚਿਆਂ ਨੂੰ ਸੇਧ ਮਿਲੂ, ਜੋ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਉਤਸ਼ਾਹਤ ਹੁੰਦੇ ਨੇ ਵੀ ਇਹਦਾ ਕੀ ਵਿਗਾੜ ਲਿਆ, ਇਹ ਵੀ ਦਰ ਤੇ ਰਹਿ ਹੀ ਰਹੇ ਨੇ। ਮੇਨ ਕਾਰਨ ਇਹ ਹੈ। ਹੋਰ ਤਾਂ ਇਹੀ ਹੈ ਜੀ, ਇਹ ਜਦੋਂ ਜਾਂਦੇ ਨੇ ਦਰ ਤੇ ਦਰ ਆ, ਉਹ ਮੇਨ ਰਸਤਾ ਇਹੀ ਹੈ ਇਹਨਾਂ ਦਾ ਲੰਘਣ ਦਾ। ਇਹੀ ਪ੍ਰੋਬਲਮ ਆ। ਕੱਲ੍ਹ ਨੂੰ ਰੱਬ ਨਾ ਕਰੇ, ਖੁਦਾ ਦਾ ਖਾਸਤਾ, ਕੋਈ ਲੜਾਈ ਝਗੜਾ ਹੋ ਜਾਏ, ਕੋਈ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹੋ ਸਕਦਾ, ਜਾਨੀ ਮਾਲੀ ਨੁਕਸਾਨ ਹੋ ਜਾਵੇ। ਇਸ ਕਰਕੇ ਅਸੀਂ ਜਿਹੜਾ ਅੱਜ ਦਾ ਇਕੱਠ ਸੀਗਾ ਇਹ ਰੱਖਿਆ ਸੀਗਾ। ਉਹਨਾਂ ਨੂੰ ਆਪਦੇ ਤੌਰ ਤੇ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਮੈਂ, ਤੇ ਹੁਣ ਵੀ ਸਾਡੀ ਪੂਰੀ ਪੰਚਾਇਤ ਇੱਕ ਵਾਰੀ ਉਸ ਨੂੰ ਬੇਨਤੀ ਕਰੂਗੀ ਵੀ ਜੇ ਇਹ ਸਾਈਡ ਤੇ ਰਹਿ ਲੈਣ, ਕੋਈ ਲੜਾਈ ਝਗੜਾ ਪਰਿਵਾਰ 'ਚ ਜਿਹੜੀ ਕਿਸੇ ਤਰ੍ਹਾਂ ਦੀ ਦੋਹਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਰਹੇ, ਲੜਾਈ ਝਗੜਾ ਨਾ ਹੋਵੇ। ਇਹੀ ਬੇਨਤੀ ਹੁਣ ਅਸੀਂ ਦੁਬਾਰਾ ਵੀ ਉਹਨਾਂ ਨੂੰ ਪਰਿਵਾਰ ਨੂੰ ਕਰਾਂਗੇ।
ਇਹ ਮੈਂ ਗਲਵੱਟੀ ਪਿੰਡ ਹੈ, ਕਮਲ ਜੀ ਸਾਬਕਾ ਸਰਪੰਚ। ਇਹ ਅੱਜ ਤੋਂ ਕਾਫੀ ਦੇਰ ਸਾਲ, ਕਈ ਸਾਲ ਪਹਿਲਾਂ ਇਸੇ ਪਰਿਵਾਰ ਦੋ ਇਕੱਠੇ ਰਹਿੰਦੇ ਨੇ, ਇੱਕ ਦੂਜੇ ਦੇ ਇੱਕੋ ਹੀ ਗਲੀ 'ਚ ਰਹਿੰਦੇ ਨੇ, ਇੱਕੋ ਹੀ ਨਾਲ ਨਾਲ ਕੰਧਾਂ ਤੇ ਕੰਧ ਇਹਨਾਂ ਦੀ ਹੈਗੀ ਆ। ਉਹ ਚਲੋ ਆਪਸ ਵਿੱਚ ਬੱਚਿਆਂ ਨੇ ਵਿਆਹ ਕਰਾ ਲਿਆ, ਕੁੜੀ ਮੁੰਡੇ ਨੇ। ਇਹਨਾਂ ਨੇ ਚਲੋ ਸਾਰਿਆਂ ਨੇ ਸਾਂਝੇ ਹੋ ਕੇ ਵੀ ਜਾਂ ਪਿੰਡ ਵਾਲਿਆਂ ਨੇ ਵੀ ਸਮਝਾਤਾ ਵੀ ਚਲੋ ਜੋ ਇਹਨਾਂ ਨੇ ਬੱਚਿਆਂ ਨੇ ਗਲਤੀ ਕਰ ਲਈ ਸੋ ਕਰ ਲਈ, ਚਲੋ ਇਹਨਾਂ ਨੂੰ ਆਜ਼ਾਦ ਕਰ ਦਿਓ। ਉੱਥੇ ਇਹੀ ਮਤਾ ਪਾਇਆ ਗਿਆ ਸੀ ਪਿੰਡ ਦਾ ਵੀ ਲਓ, ਇਹਨਾਂ ਦੀ ਲਿਖਤ ਵੀ ਇਹੀ ਹੋਈ ਸੀ ਵੀ ਵਿਆਹ ਕਰ ਲਿਆ, ਇਹ ਧੂਰੀ ਇਹਨਾਂ ਨੇ ਲਿਖਤ ਹੋਈ ਸੀ ਜੀ। ਕੋਈ ਐਗਰੀਮੈਂਟ ਲਿਖਿਆ ਸੀ ਇਹਨਾਂ ਨੇ, ਡਿਪਟੀ ਦੇ ਐਗਰੀਮੈਂਟ ਲਿਖਿਆ ਸੀ ਇਹਨਾਂ ਪ੍ਰਾਈਵੇਟ ਤੌਰ ਤੇ ਆਪਦਾ ਵੀ ਇਹ ਪਿੰਡ 'ਚ ਨਹੀਂ ਰਹਿਣਗੇ, ਵੀ ਇਹ ਮੈਂ ਇਹਨਾਂ ਦਾ ਇੰਤਜ਼ਾਮ ਕਿਤੇ ਵੀ ਮਰਜ਼ੀ ਕਰਾਂ, ਵੀ ਇਹ ਮੈਂ ਪਿੰਡ 'ਚ ਨਹੀਂ ਰਹੂੰਗਾ, ਇਹ ਰਹਿੰਦੇ ਨਹੀਂ ਹੈਗੇ।
ਹੁਣ ਉਹ ਹੁਣ ਸਾਲ 6 ਮਹੀਨੇ ਤੋਂ ਕਹਿੰਦੇ ਲਗਾਤਾਰ ਇਹ ਪਿੰਡ 'ਚ ਹੀ ਰਹਿ ਰਹੇ ਨੇ। ਇਹਨਾਂ ਨੇ ਰੋਕਿਆ ਵੀ ਉਹਨਾਂ ਨੂੰ ਵੀ, ਬੇਨਤੀ ਵੀ ਕਰੀ ਵੀ ਭਾਈ ਤੁਸੀਂ ਇਹ ਕੰਮ ਨਾ ਕਰੋ।
ਕਿਹਨੇ ਬੇਨਤੀ ਕਰੀ?
ਇਹ ਪਰਿਵਾਰ ਨੇ, ਕੁੜੀ ਵਾਲਿਆਂ ਨੇ। ਹਾਂਜੀ, ਉਹ ਫਿਰ ਚੌਕੀ 'ਚ ਵੀ ਗੱਲ ਹੋਈ ਹੈ, ਚੌਕੀ 'ਚ ਵੀ ਉਹਨੇ ਇਹੀ ਗੱਲ ਕਹੀ ਹੈ ਵੀ ਮੈਂ 15 ਦਿਨ ਦੇ ਵਿੱਚ ਵਿੱਚ ਆਪਦੇ ਬੱਚੇ ਦਾ ਇੰਤਜ਼ਾਮ ਕਰ ਦੂੰ, ਕਿਤੇ ਮਰਜ਼ੀ ਕਰਨਾ, ਮੈਨੂੰ 15 ਦਿਨ ਦਾ ਟਾਈਮ ਦਿਓ।
ਉਹਦੇ ਬਾਪ ਨੇ?
ਹਾਂਜੀ ਹਾਂ, ਉਹ ਲੜਕੇ ਦੇ ਬਾਪ ਨੇ। ਹੁਣ ਲੜਕੇ ਦੇ ਬਾਪ ਨੇ ਉਦੋਂ ਕਰਨ ਦੀ ਬਜਾਏ ਹੁਣ ਇਹਨਾਂ ਦੇ ਉਲਟਾ ਕੇਸ ਕਰਤਾ, ਕੋਰਟ 'ਚ ਕੇਸ ਕਰਤੇ, ਇਹਨਾਂ ਨੂੰ ਸੰਮਣ ਭੇਜਤੇ ਨੇ। ਗੱਲ ਤਾਂ ਇਹ ਹੈ ਵੀ ਅੱਜ ਇਹੀ ਪਿੰਡ ਵਾਲੇ ਨੇ ਤਕਲੀਫ ਮੰਨੀ, ਸਾਰਿਆਂ ਪਿੰਡ ਦੀ ਮੰਨੀ ਹੈ ਤਕਲੀਫ ਇਸ ਗੱਲ ਦੀ ਵੀ ਇਹ ਤਾਂ ਤੁਸੀਂ ਧੱਕਾ ਹੀ ਕਰਦੇ ਹੋ ਇੱਕ ਪਾਸੇ, ਧੱਕਾ ਨਾ ਨਾ ਕਰੋ ਲੋਕਾਂ ਨਾਲ। ਚਲੋ ਠੀਕ ਹੈ, ਪਰਿਵਾਰਕ ਬੱਚਿਆਂ ਨੇ ਕਰ ਲਈਆਂ ਗਲਤੀਆਂ, ਹੋ ਗਈਆਂ, ਕੋਈ ਗੱਲ ਨਹੀਂ, ਇਹ ਚੱਲ ਚੱਲਦੀਆਂ ਆਜ਼ਾਦੀਆਂ ਨੇ, ਬੱਚਿਆਂ ਨੂੰ ਸਭ ਨੂੰ ਪਤਾ ਵੀ, ਸਾਰਾ ਪਤਾ ਵੀ ਬੱਚਿਆਂ ਨੂੰ ਆਜ਼ਾਦੀਆਂ ਨੇ ਅੱਜ ਕੱਲ੍ਹ। ਨਾ ਆਪਾਂ ਰੋਕ ਸਕਦੇ ਹਾਂ ਇਸ ਗੱਲ ਨੂੰ, ਨਾ ਆਪਾਂ ਜ਼ਬਰਦਸਤੀ ਕਰ ਸਕਦੇ ਹਾਂ। ਗੱਲ ਤਾਂ ਇਹ ਹੈ ਵੀ ਹੁਣ ਇਹ ਤਾਂ ਅਸੀਂ ਇਹੀ ਮਤਾ ਪਾਸ ਕੀਤਾ ਵੀ ਅਸੀਂ ਉਹਨਾਂ ਨਾਲ ਪਰਿਵਾਰਕ ਸਾਂਝ ਨਹੀਂ ਰੱਖਾਂਗੇ ਕੋਈ ਵੀ, ਉਹਨਾਂ ਨਾਲ ਸੋਸ਼ਲ ਬਾਈਕਾਟ ਕੀਤਾ ਜਾਊਗਾ। ਅਗਰ ਜੇ ਉਹ ਪਿੰਡ ਨਾਲ ਸਹਿਮਤ ਨਹੀਂ ਹੋਣਗੇ ਜਾਂ ਨਹੀਂ ਪਿੰਡ ਨਾਲ ਰਲ ਕੇ ਰਹਿਣ, ਜੇ ਅਸੀਂ ਉਹਦੇ ਮਾਂ-ਬਾਪ ਨੂੰ ਤਾਂ ਨਹੀਂ ਕਹਿੰਦੇ ਵੀ ਤੁਸੀਂ ਜਾਓ ਪਿੰਡ ਛੱਡ ਕੇ, ਅਸੀਂ ਉਹਦੇ ਮਾਂ-ਬਾਪ ਇੱਥੇ ਰਹਿਣ, ਕੋਈ ਗੱਲ ਨਹੀਂ ਹੈ। ਉਹ ਬੱਚਿਆਂ ਨੂੰ ਆਪਣੇ ਨੂੰ ਕਿਤੇ ਸਾਈਡ ਤੇ ਕਰ ਦੇਣ ਕਿ ਉਹ ਇਹਨਾਂ ਦੇ ਵੀ ਰੋਜ਼ ਦੀ ਰੋਜ਼ ਅੱਖਾਂ ਮੂਹਰੇ ਲੱਗਦੇ ਨੇ, ਸਾਹਮਣੇ ਹੁੰਦੇ ਨੇ, ਤਕਲੀਫ ਤਾਂ ਹੁੰਦੀ ਹੋਈ ਜੀ ਮਾਂ-ਬਾਪ ਨੂੰ। ਕਰਦੇ ਨੇ, ਛੇੜਖਾਨੀਆਂ ਵੀ ਕਰਦੇ ਨੇ, ਥੋੜੀ ਬਹੁਤ ਕਰਦੇ ਨੇ, ਐਸੀ ਗੱਲ ਨਹੀਂ ਹੈ। ਹਾਂਜੀ, ਪੁੱਠੀ ਸਿੱਧੀ ਬੋਲਦੀ ਆ ਲੜਕੀ, ਉਹ ਜਿਹੜੀ ਇਹਨਾਂ ਦੀ ਕੁੜੀ ਆ ਉਹੀ ਜ਼ਿਆਦਾ ਪੁੱਠਾ ਸਿੱਧਾ ਬੋਲਦੀ ਆ ਜੀ। ਸਾਰੀ ਤਕਲੀਫ ਤਾਂ ਹੈਗੀ ਆ ਨਾ ਪਰਿਵਾਰ ਨੂੰ, ਜੇ ਤਕਲੀਫ ਆ ਤਾਂ ਹੀ ਰੌਲਾ ਪੈ ਗਿਆ, ਨਹੀਂ ਜੇ ਨਾ ਤਕਲੀਫ ਹੋਵੇ ਫਿਰ ਬੈਠੇ ਸੀ, ਬੈਠੇ ਸੀ, ਕੋਈ ਗੱਲ ਨਹੀਂ। ਪਿੰਡ ਦਾ ਤਾਂ ਇਹੀ ਫੈਸਲਾ ਵੀ ਅਸੀਂ ਭਾਈ ਉਹਨਾਂ ਨੂੰ ਬੇਨਤੀ ਕਰਾਂਗੇ, ਪੰਚਾਇਤ ਜਾਊ ਸਾਡੀ ਵੀ ਭਾਈ ਤੁਸੀਂ ਇਹਨੂੰ ਸਾਈਡ ਤੇ ਕਰ ਦਿਓ, ਕਿਤੇ ਵੀ ਕਿਤੇ ਬੈਠਾ ਲਓ, ਕੋਈ ਗੱਲ ਨਹੀਂ ਹੈ, ਜਿੱਥੇ ਵੀ ਬੈਠਣਾ ਚਾਹਣ ਬੈਠ ਜਾਣ, ਗਲਵੱਟੀ ਤੋਂ ਬਾਹਰ ਜਿੱਥੇ ਮਰਜ਼ੀ ਬੈਠ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਵੱਲੋਂ ਪਰਿਵਾਰ ਵੱਲੋਂ ਕੋਈ ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਊਗੀ। ਪਰਿਵਾਰ ਵੱਲੋਂ ਸਹਿਮਤੀ ਦਿੱਤੀ ਗਈ ਹੈ ਤੇ ਪੰਚਾਇਤ 'ਚ ਦਿੱਤੀ ਗਈ ਹੈ, ਸਾਰਾ ਸਹਿਮਤੀ ਦੱਸੀ ਗਈ ਹੈ ਵੀ ਅਸੀਂ ਕੋਈ ਵੀ ਦਖਲਅੰਦਾਜ਼ੀ ਨਹੀਂ ਕਰਾਂਗੇ। ਵੀ ਉਹ ਫਿਰ ਸਿਰਫ ਬੇਨਤੀ ਇਹੀ ਹੈ ਵੀ ਉਹ ਸਾਨੂੰ ਰੋਜ਼ ਪਰੇਸ਼ਾਨ ਕਰਦੇ ਨੇ, ਰੋਜ਼ ਤੰਗ ਕਰਦੇ ਨੇ, ਕੱਲ ਨੂੰ ਕੋਈ ਨਾ ਖੁਦਾ ਨਾ ਖਾਸਤਾ ਕੋਈ ਗੱਲਬਾਤ ਹੋ ਜਾਂਦੀ ਹੈ, ਇਹਦੇ ਲੜਾਈ ਝਗੜਾ ਹੀ ਵਗੈਰਾ ਹੀ ਹੋ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੋਊਗਾ?
ਤਰਨਜੀਤ ਸਿੰਘ ਨਾਮ ਹੈ ਜੀ, ਪਿੰਡ ਗਲਵੱਟੀ ਹੈ ਜੀ। ਮੇਰਾ 2016 ਦੇ ਵਿੱਚ ਲਵ ਮੈਰਿਜ ਹੋਈ ਸੀ ਦਿਲਪ੍ਰੀਤ ਕੌਰ ਨਾਲ। ਦੋ ਬੱਚੇ ਨੇ ਜੀ ਮੇਰੇ। ਮਾਮਲਾ ਇਹ ਹੈ ਜੀ ਵੀ 2 ਸਾਲ ਪਹਿਲਾਂ ਮੈਂ ਕਿਰਾਏ ਤੇ ਰਹਿੰਦਾ ਰਿਹਾ ਜੀ, 2 ਸਾਲਾਂ ਤੋਂ ਬਾਅਦ ਹੁਣ ਪਿੰਡ ਰਹਿ ਰਿਹਾ ਜੀ। ਤੇ ਜੀ ਪਿੰਡ ਵਾਲੇ ਕਹਿੰਦੇ ਵੀ ਪਿੰਡ 'ਚ ਰਹਿਣਾ ਨਹੀਂ ਹੈਗਾ ਤੁਹਾਨੇ, ਵੀ ਬਾਹਰ ਜਾ ਕੇ ਰਹੋ। ਕੇਸ ਅਸੀਂ ਨਾਭਾ ਕੋਰਟ ਦੇ ਵਿੱਚ ਕੇਸ ਪਾਇਆ ਜੀ। ਮੰਗ ਤਾਂ ਜੀ ਅਸੀਂ ਇਨਸਾਫ ਇਹ ਮੰਗਦੇ ਹਾਂ ਵੀ ਸਾਡੀ ਸੁਣਵਾਈ ਹੋਵੇ ਜੀ, ਵੀ ਪਿੰਡ ਚੋਂ ਨਾ ਕੱਢਣ ਸਾਨੂੰ ਬਾਹਰ। ਅੱਜ ਹੀ ਉਹਨਾਂ ਨੇ ਜੀ ਗੈਰ ਕਾਨੂੰਨੀ ਮਤਾ ਪਾਇਆ ਜੀ ਸਾਨੂੰ ਪਿੰਡੋਂ ਕੱਢਣ ਲਈ ਤੇ ਜੀ ਸਾਡੀ ਸੁਣਵਾਈ ਹੋਈ ਜਾਵੇ, ਜੇ ਨਾ ਇਨਸਾਫ ਮਿਲੇ ਜੀ ਫਿਰ ਅਸੀਂ ਉੱਪਰ ਹਾਈ ਕੋਰਟ 'ਚ ਜਾਵਾਂਗੇ।
ਜੀ।
ਜਿਹੜਾ ਫਰਮਾਨ ਹੈ, ਇਹ ਕੋਈ ਫਰਮਾਨ ਨਹੀਂ ਜੀ, ਤੁਗਲਕੀ ਫਰਮਾਨ ਹੈ ਇਹ। ਇਹ ਜਿਹੜਾ ਇਹਨਾਂ ਨੇ ਮਤਲਬ ਇਹ ਇਲੀਗਲ ਮਤਾ ਅੱਜ ਪਾਸ ਕੀਤਾ ਹੈ ਦਿਲਪ੍ਰੀਤ, ਤਰਨਜੀਤ ਸਿੰਘ ਦੇ ਉਹਦੇ ਪਰਿਵਾਰ ਦੇ ਖਿਲਾਫ, ਇਹ ਬਿਲਕੁਲ ਇਲੀਗਲ ਹੈ ਜੀ। ਕਿਉਂਕਿ ਜੋ ਇਹਨਾਂ ਨੇ 5-6 ਦਿਨ ਪਹਿਲਾਂ ਮੈਨੂੰ ਅਪਰੋਚ ਕੀਤੀ ਸੀ ਜੀ ਦਿਲਪ੍ਰੀਤ ਤੇ ਤਰਨਜੀਤ ਨੇ, ਤੇ ਉਹਨਾਂ ਦੇ ਕਹਿਣ ਮੁਤਾਬਕ 2016 ਦੇ ਵਿੱਚ ਇਹਨਾਂ ਦੀ ਮੈਰਿਜ ਹੋਈ ਸੀ। ਮੈਰਿਜ ਤੋਂ ਬਾਅਦ ਇਹ 2-3 ਸਾਲ ਤਾਂ ਆਪਣੇ ਘਰ ਤੋਂ ਬਾਹਰ ਰਹੇ ਨੇ, ਰੈਂਟ ਤੇ ਰਹੇ ਨੇ ਜੀ। ਬਟ ਹੁਣ ਜਦੋਂ ਇਹ ਆਪਣੇ ਘਰ ਵਾਪਸ ਆਏ ਨੇ ਪਿਛਲੇ 3-4 ਸਾਲ ਤੋਂ, ਤੇ ਹੁਣ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਦੇ ਹੋਰ ਗੈਰ ਸਮਾਜੀ ਅਨਸਰਾਂ ਵੱਲੋਂ, ਲੜਕੀ ਦੇ ਬ੍ਰਦਰਸ ਵੱਲੋਂ, ਉਹਦੇ ਫਾਦਰ ਵੱਲੋਂ। ਤੇ ਇਸ ਕਰਕੇ ਅਸੀਂ ਮਾਣਯੋਗ ਅਦਾਲਤ ਨਾਭਾ ਦੇ ਵਿੱਚ ਕੇਸ ਵੀ ਦਾਇਰ ਕੀਤਾ ਸੀ। ਉਹਦੇ ਵਿੱਚ ਇਹਨਾਂ ਨੇ ਮਤਾ ਪਾਸ ਕੀਤਾ ਹੈ ਕਿਉਂਕਿ ਲੜਕੀ ਵੀ ਪਿੰਡ ਦੀ ਹੈ ਤੇ ਲੜਕਾ ਵੀ ਪਿੰਡ ਦਾ ਹੈ ਜੀ। ਇਹਨਾਂ ਨੇ ਮੈਰਿਜ ਕਰਵਾਈ ਹੈ, ਲਵ ਮੈਰਿਜ ਕਰਵਾਈ ਹੈ, ਇਸ ਕਰਕੇ ਇਹਨਾਂ ਨੂੰ ਪਿੰਡ ਦੇ ਵਿੱਚ ਸਮਾਜਿਕ ਬਾਈਕਾਟ ਕੀਤਾ ਜਾਵੇ, ਸੋਸ਼ਲੀ ਬਾਈਕਾਟ ਕਰਨ ਦਾ ਮਤਾ ਪਾਇਆ ਹੈ ਤੇ ਉਹ ਕਹਿ ਰਹੇ ਨੇ ਕਿ ਪਿੰਡ 'ਚ ਵੀ ਨਾ ਰਹੇ।
ਕਿਸ ਤਰ੍ਹਾਂ ਇਹ ਦੇਖਦੇ ਹੋ, ਇਸ ਤਰ੍ਹਾਂ ਇਹ ਕਰ ਸਕਦੇ ਆ ਪਿੰਡ?
ਉਹ ਪੰਚਾਇਤ ਦਾ ਤਾਂ ਕੋਈ ਰਾਈਟ ਹੀ ਨਹੀਂ ਹੈ ਜੀ ਕਿਸੇ ਨੂੰ ਕੱਢ ਸਕਦੇ ਨੇ ਆਪਣੇ ਘਰ ਚੋਂ। ਠੀਕ ਹੈ ਜੀ, ਉਹ ਲੀਗਲੀ ਪਿੰਡ ਦੇ ਵਿੱਚ ਰਹਿ ਰਹੇ ਨੇ, ਲੀਗਲ ਉਹਨਾਂ ਦੀ ਮੈਰਿਜ ਹੈ, ਉਹਨਾਂ ਦੇ ਦੋ ਬੱਚੇ ਨੇ, ਠੀਕ ਹੈ ਜੀ। ਤੇ ਹੁਣ ਉਹਨਾਂ ਦਾ ਜਿਹੜਾ ਫਰਮਾਨ ਹੈ ਕਿ ਪਿੰਡ 'ਚ ਨਹੀਂ ਰਹਿਣਾ, ਸੋਸ਼ਲੀ ਬਾਈਕਾਟ ਕਰਨਾ ਟੋਟਲੀ ਇਲੀਗਲ ਹੈ ਜੀ ਅੱਜ ਦੇ ਸਮਾਜ ਦੇ।
ਜਿਵੇਂ ਪਹਿਲਾਂ ਮੈਰਿਜ 2016 ਵਿੱਚ ਹੋਈ ਆ, ਇਹ 2-3 ਸਾਲ ਬਾਹਰ ਵੀ ਰਹੇ ਨੇ ਤੇ ਹੁਣ ਆ ਕੇ ਰਹਿਣ ਲੱਗੇ ਨੇ ਪਿੰਡ ਵਿੱਚ।
ਇਹ ਪਿਛਲੇ 2-3 ਸਾਲ ਤੋਂ ਪਿੰਡ 'ਚ ਵਾਪਸ ਆਏ ਨੇ ਜੀ, ਉੱਥੇ ਹੀ ਰਹਿ ਰਹੇ ਨੇ, ਆਪਣੇ ਘਰ 'ਚ ਰਹਿ ਰਹੇ ਨੇ ਜੀ। ਕੋਈ ਉੱਥੇ ਕੋਈ ਇਲੀਗਲ ਕਿਸੇ ਕਬਜ਼ਾ ਨਹੀਂ ਕੀਤਾ ਹੋਇਆ, ਕੋਈ ਧੱਕੇ ਨਾਲ ਨਹੀਂ ਰਹਿ ਰਹੇ। ਸਿਰਫ ਪ੍ਰੋਬਲਮ ਇਹ ਹੈ ਕਿ ਪਿੰਡ ਕੁੜੀ ਵੀ ਪਿੰਡ ਦੀ ਹੈ ਤੇ ਆਪਣਾ ਲੜਕਾ ਵੀ ਪਿੰਡ ਦਾ ਹੈ। ਮੇਨ ਪ੍ਰੋਬਲਮ ਇਹਨਾਂ ਨੂੰ ਇਹੀ ਹੈ ਜੀ। ਅਧਿਆਪਕ ਜੀ ਕੋਈ ਬੋਲ ਰਹੇ ਸੀ, ਟੀਚਰ ਸੀਗੇ, ਤੇ ਕਹਿੰਦੇ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। Honourable high courts, supreme courts ਦੀਆਂ ਐਂਪਲ ਆਫ ਅਥਾਰਟੀਜ਼ ਨੇ ਜਿੱਥੇ ਰਨਅਵੇ ਕਪਲਸ ਨੂੰ ਵੀ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ ਜੋ ਮੇਜਰ ਨੇ, ਬਟ ਉਹ ਟੀਚਰ ਹੋ ਕੇ ਵੀ, ਪੜ੍ਹੇ ਲਿਖੇ ਹੋ ਕੇ ਉਹ ਇਹੋ ਜਿਹੇ ਬਿਆਨ ਦੇ ਰਹੇ ਨੇ ਕਿ ਅਜਿਹੇ ਅਨਸਰਾਂ ਨੂੰ ਸਮਾਜ ਵਿੱਚ ਨਹੀਂ ਰੱਖਣਾ ਚਾਹੀਦਾ। ਇਹ ਬੜਾ ਅਨਫੋਰਚੂਨੇਟ ਹੈ ਆਪਣੀ ਸੁਸਾਇਟੀ ਲਈ।
ਤਾਂ
ਡੈਫੀਨੇਟਲੀ ਆਨਰੇਬਲ ਕੋਰਟ ਤੋਂ ਸਾਨੂੰ ਇਨਸਾਫ ਮਿਲੂਗਾ ਜੀ। ਨਾਭੇ ਦਾਇਰ ਕੀਤਾ ਹੈ, ਬਟ ਜੇ ਉਹਨਾਂ ਦੀਆਂ ਇਲੀਗਲ ਐਕਟੀਵਿਟੀਜ਼ ਐਵੇਂ ਹੀ ਜਾਰੀ ਰਹੀਆਂ ਤਾਂ ਅਸੀਂ ਆਨਰੇਬਲ ਹਾਈ ਕੋਰਟ ਵੀ ਅਪਰੋਚ ਕਰਾਂਗੇ ਪੰਜਾਬ ਦੇ ਅੰਦਰ।
ਕਿੰਨੇ ਬੱਚੇ ਨੇ ਇਹਦੇ ਜਿਹੜੇ?
ਇਹਨਾਂ ਦੇ ਦੋ ਬੱਚੇ ਨੇ ਜੀ।
ਇਹ ਕਿ ਆਪ ਕੀ ਕੰਮ ਕਰਦਾ ਹੈ ਲੜਕਾ?
ਆਪ ਇਹ ਪ੍ਰਾਈਵੇਟ ਜੌਬ ਕਰਦਾ ਹੈ, ਕੋਈ ਆਪਣਾ ਟਰਾਲੀ ਟਰੈਕਟਰ ਚਲਾਉਂਦਾ ਹੈ ਜੀ, ਸੀਮੈਂਟ ਵਾਲੇ ਤੇ ਲੱਗਿਆ ਹੋਇਆ ਹੈ। ਇਲੀਗਲੀ ਕਿਸੇ ਨੂੰ ਪਿੰਡ ਚੋਂ ਕੱਢਣਾ ਡਿਊ ਟੂ ਕਿ ਉਹਨਾਂ ਨੇ ਸਿਰਫ ਲਵ ਮੈਰਿਜ ਕਰਵਾਈ ਹੈ, it is very unfortunate. ਤੇ ਅਫੋਰਡੇਬਿਲਟੀ ਦੀ ਆਪਾਂ ਗੱਲ ਹੀ ਨਹੀਂ ਕਰਨੀ, ਉਹ ਕਰ ਸਕਦਾ ਜਾਂ ਨਹੀਂ ਕਰ ਸਕਦਾ afford।
ਤੁਸੀਂ ਹੁਣ ਕੀ ਮੰਗ ਕੀਤੀ ਆ ਜੋ ਕੋਰਟ ਦੇ ਜਿਹੜਾ ਹੈਗਾ, ਕਿਸ ਤਰ੍ਹਾਂ ਕੀ ਹੋਣਾ ਚਾਹੀਦਾ?
ਅਸੀਂ ਆਨਰੇਬਲ ਕੋਰਟ ਨੂੰ ਇਹੀ ਕਹਿੰਦੇ ਕਿ ਇਹਨਾਂ ਨੂੰ ਇਨਸਾਫ ਦੇਵੋ ਜੀ, ਕਿਉਂਕਿ ਲੀਗਲੀ ਰਹਿ ਰਹੇ ਨੇ, ਲੀਗਲੀ ਮੈਰਿਡ ਨੇ, ਬੱਚੇ ਹੋਏ ਹੋਏ ਨੇ, ਤੇ ਪੰਚਾਇਤ ਕੋਲ ਜਾਂ ਪੰਚਾਇਤ ਦੇ ਜਾਂ ਪਿੰਡ ਦੇ ਕਿਸੇ ਵੀ ਮੈਂਬਰ ਕੋਲ ਕੋਈ ਰਾਈਟ ਨਹੀਂ ਹੈ ਕਿ ਇਹਨਾਂ ਨੂੰ ਇਲੀਗਲੀ ਤੁਸੀਂ ਪਿੰਡ ਚੋਂ ਕੱਢ ਸਕੋ।
ਇਹ ਦਿਲਪ੍ਰੀਤ ਕੌਰ ਤੇ ਤਰਨਜੀਤ ਸਿੰਘ ਹੈ। ਇਹ ਗਲਵੱਟੀ ਪਿੰਡ ਦੇ ਰਹਿਣ ਵਾਲੇ ਆ, ਜੋ ਗਲਵੱਟੀ ਚੌਂਕੀ ਦੇ ਵਿੱਚ ਆਉਂਦਾ ਹੈ ਪਿੰਡ। ਇਹ ਬੱਚਿਆਂ ਨੇ ਇੱਕੋ ਪਿੰਡ ਦੇ ਦੋਨੇ ਬੱਚਿਆਂ ਨੇ ਵਿਆਹ ਕਰਾਇਆ। ਸੋ ਇਹਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਦੇ ਵਿੱਚ ਕਰਨ ਵਾਲਾ ਕੋਈ ਵੀ ਕਾਰਵਾਈ ਨਹੀਂ ਹੈ। ਇਹ ਕੋਰਟ ਦਾ ਮੈਟਰ ਹੈ, ਇਹਦੇ ਵਿੱਚ ਕੋਰਟ ਦੀ ਪ੍ਰੋਸੀਡਿੰਗ ਚੱਲ ਰਹੀ ਹੈ। ਇਹਦੇ ਬਾਰੇ ਹਲੇ ਸਾਨੂੰ ਕੁਝ ਨਹੀਂ ਪਤਾ।
ਅਮਨ ਕਰਾਉਣ ਦੇ ਲਈ ਠੀਕ ਹੈ।
ਹਾਂਜੀ, ਹਾਲ ਦੀ ਘੜੀ ਤਾਂ ਕੋਈ ਸਾਨੂੰ ਪਿੰਡ ਤੋਂ ਕੋਈ ਵੀ ਇਦਾਂ ਦੀ ਸ਼ਿਕਾਇਤ ਨਹੀਂ ਹੈ। ਪਿੰਡ ਦੀ ਪੰਚਾਇਤ ਤੋਂ ਜਾਂ ਪਿੰਡ ਦੇ ਸਰਪੰਚ ਤੋਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ।